ਤਾਂ ਮਿੱਤਰੋ, ਇੱਕ ਸੱਜਣ ਦਾ ਫੋਨ ਆਇਆ, ਕਹਿੰਦਾ, "ਮੱਲੀ ਸਾਹਿਬ, ਸੱਚੀ ਦੱਸ ਵੀ ਇਸ ਵਾਰ ਪੈਲੀ ਠੇਕੇ ਲਈਏ ਜਾਂ ਨਾ ਲਈਏ? ਜੇ ਲਈਏ ਤਾਂ ਕਿਉਂ, ਜੇ ਨਾ ਲਈਏ ਤਾਂ ਕਿਉਂ?" ਤਾਂ ਮਿੱਤਰੋ, ਆਹ ਵੀਡੀਓ ਲਾਸਟ ਤੱਕ ਦੇਖ ਲਿਆ ਜੇ, ਕੁਝ ਗੱਲਾਂ ਰੱਖਾਂਗਾ, ਜੇਕਰ ਚੰਗੀਆਂ ਲੱਗੀਆਂ ਉਹ ਸੁਣ ਕੇ ਤੁਸੀਂ ਡਿਸਾਈਡ ਕਰਨਾ ਵੀ ਪੈਲੀ ਠੇਕੇ ਲੈਣੀ ਜਾਂ ਨਹੀਂ ਲੈਣੀ। ਮੈਂ ਨਹੀਂ ਤੁਹਾਨੂੰ ਕਹਿਣਾ, ਕਿਉਂਕਿ ਜਿਹਨੇ ਲੈਣੀ ਉਹਨੇ ਲੈ ਹੀ ਲੈਣੀ ਆ, ਜਿਹਨੇ ਨਹੀਂ ਲੈਣੀ ਉਹਨੇ ਨਹੀਂ ਲੈਣੀ। ਤਾਂ ਮਿੱਤਰੋ, ਪਹਿਲੀ ਗੱਲ ਆ, ਹਾਈਬ੍ਰਿਡ ਝੋਨਾ ਤੇ ਪੂਸਾ 44 ਬੈਨ ਆ, ਸਰਕਾਰ ਨੇ ਬਿਲਕੁਲ ਮਨ੍ਹਾ ਕਰਤਾ। ਤੇ ਸਾਡੇ ਏਰੀਏ, ਖਾਸ ਕਰਕੇ ਮੁਕਤਸਰ, ਬਠਿੰਡਾ, ਮਾਨਸਾ ਦੇ ਵਿੱਚ ਹਾਈਬ੍ਰਿਡ ਤਾਂ ਘੱਟੋ ਘੱਟ ਵੀ 80% ਲੱਗਦਾ। ਉਹਦੇ ਚੋਂ 28P67 variety ਇਹੋ ਜਿਹੀ ਆ ਜਿਹੜੀ ਕਿ ਮਾੜੇ ਵਾਹਣ ਦੇ ਵਿੱਚ 80 ਤੋਂ ਲੈ ਕੇ 95, 96 ਮਣ ਤੱਕ ਨਿਕਲ ਆਉਂਦੀ ਆ। ਤੇ ਜੇਕਰ ਹਾਈਬ੍ਰਿਡ ਬੈਨ ਹੋ ਗਿਆ ਤੇ ਮੈਨੂੰ ਨਹੀਂ ਲੱਗਦਾ ਵੀ ਹੋਰ ਕੋਈ ਝੋਨਾ ਇਹਦੇ ਬਰਾਬਰ ਮਾੜੇ ਵਾਹਣ ਦੇ ਵਿੱਚ ਝਾੜ ਦੇਵੇਗਾ। ਜੇਕਰ ਤੁਸੀਂ ਮਾੜੇ ਵਾਹਣ ਦੇ ਵਿੱਚ ਹੋਰ ਕੋਈ ਝੋਨਾ ਲਾਵੋਗੇ, ਖਾਸ ਕਰਕੇ ਪਰਮਲ ਹੀ ਲਾਵੋਗੇ, ਜਿਹੜੀਆਂ ਵੈਰਾਈਟੀਆਂ ਬੈਨ ਨਹੀਂ, ਤਾਂ ਉਹ ਵੈਰਾਈਟੀਆਂ ਮੈਨੂੰ ਨਹੀਂ ਲੱਗਦਾ ਵੀ ਮਾੜੇ ਵਾਹਣ ਦੇ ਵਿੱਚ 60 ਮਣ ਤੱਕ ਨਿਕਲਣ। ਚੰਗੀਆਂ ਪੈਲੀਆਂ ਦੇ ਵਿੱਚ ਤੁਸੀਂ ਔਸਤ ਮੰਨ ਕੇ ਚੱਲੋ ਵੀ 70 ਮਣ ਨਿਕਲੂਗੀ, ਤੇ ਮਾੜੇ ਵਾਹਣ ਦੇ ਵਿੱਚ 60 ਮਣ ਵੀ ਨਿਕਲ ਆਉਣ ਤਾਂ ਬਹੁਤ ਵੱਡੀ ਗੱਲ ਆ। ਦੂਜੀ ਗੱਲ, ਜੇਕਰ ਤੁਸੀਂ ਕਹਿੰਦੇ ਹੋ ਵੀ ਬਾਸਮਤੀ ਲਾ ਲਈਏ, ਤਾਂ ਬਾਸਮਤੀ ਦਾ ਵੀ ਇਸ ਵਾਰ ਮੰਦਾ। ਹਾਲ ਦੀ ਘੜੀ ਕੱਲ੍ਹ ਦੀ ਗੱਲ ਆ, 2350 ਨੂੰ ਮੁੱਛਲ ਵਿਕੀ ਆ ਤੇ 3300 ਨੂੰ 1121 ਵਿਕੀ ਆ, ਤੇ 17 18 ਦਾ ਰੇਟ ਹੈਗਾ ਜੀ 28 ਤੋਂ ਲੈ ਕੇ 2900 ਦੇ ਵਿੱਚ ਵਿੱਚ। ਜਿਹੜੀ ਬਾਸਮਤੀ ਦਾ ਰੇਟ ਹੁਣ ਹੀ ਹੈ ਨਹੀਂ, ਜਿਹੜੀ ਨਵੀਂ ਬਾਸਮਤੀ ਤਾਂ ਆ ਲਓ ਵੀ ਘੱਟੋ ਘੱਟ ਵੀ ਲਾ ਲਓ ਵੀ 4 ਮਹੀਨਿਆਂ ਨੂੰ ਤਾਂ ਆਉਣ ਵਾਲੀ ਆ, ਉਦੋਂ ਤੁਹਾਨੂੰ ਸਰਕਾਰ ਕਿੱਥੋਂ ਰੇਟ ਦੇ ਦੂਗੀ? ਇਸ ਵਾਰ ਚੌਲ ਬਾਈ ਜੀ ਸ਼ੈਲਰਾਂ 'ਚ ਪਿਆ ਹੋਇਆ। ਪਹਿਲੀ ਵਾਰ ਸ਼ੈਲਰ ਨੇ ਜਿਹੜੇ ਸਾਲ-ਸਾਲ ਤੱਕ ਚੱਲੀ ਗਏ ਨੇ। ਅੱਗੇ 6 ਮਹੀਨੇ ਸ਼ੈਲਰ ਚੱਲਦੇ ਸੀ ਤੇ ਬੰਦ ਹੋ ਜਾਂਦੇ ਸੀ। ਐਰਕੀ ਪਹਿਲਾ ਸਮਾਂ ਹਜੇ ਤੱਕ ਵੀ ਸ਼ੈਲਰ ਚੱਲੀ ਜਾਂਦੇ ਨੇ, ਉੱਤੋਂ ਨਵਾਂ ਝੋਨਾ ਤੇ ਨਵੀਂ ਬਾਸਮਤੀ ਆਉਣ ਵਾਲੀ ਆ। ਹੁਣ ਤੀਜੀ ਗੱਲ, ਠੇਕੇ ਵਾਲਾ ਕੀ ਕਹਿੰਦਾ ਵੀ ਚਲੋ ਜੇ ਕਣਕ ਚੋਂ ਨਾ ਬਚੂਗਾ, ਝੋਨੇ ਚੋਂ ਨਾ ਬਚੂਗਾ ਤੇ ਚੱਲ ਤੂੜੀ ਚੋਂ ਬਚਾ ਲਾਂਗੇ। ਤਾਂ ਮਿੱਤਰੋ, ਇਸ ਵਾਰ ਤਾਂ ਤੂੜੀ ਦਾ ਵੀ ਹਾਲ ਮੰਦਾ ਹੈ। ਮੈਂ ਆਖਾਂ ਵੀ ਮੱਲੀ ਸਿਆਂ ਵੀ ਤੂੜੀ ਬਣਾ ਲਈਏ ਕਿ ਰੱਖੀਏ? ਤੇ ਜਦੋਂ ਮੈਂ ਜਾ ਕੇ ਅੰਕਲ ਵੇਦੇ ਨੂੰ ਫੋਨ ਲਾਇਆ, ਮੈਂ ਕਿਹਾ ਵੀ ਤੂੜੀ ਕੀ ਭਾਅ ਲਏਂਗਾ? ਤਾਂ ਅੰਕਲ ਵੇਦਾ ਕਹਿੰਦਾ, ਬਾਈ ਜੀ ਅੱਜ ਲਾਊਂ 170, ਅੱਜ ਤੋਂ 4 ਦਿਨਾਂ ਨੂੰ ਲਾਊਂਗਾ 140। ਮੈਂ ਕਿਹਾ ਇਹ ਕੀ ਗੱਲ? ਕਹਿੰਦਾ ਬਾਈ ਜੀ ਤੂੜੀ ਤਾਂ ਸਾਡੇ ਕੋਲੇ ਆਮ ਆ। ਕਹਿੰਦਾ ਤੁਸੀਂ ਅੱਜ ਤੋਂ 10 ਦਿਨਾਂ ਨੂੰ ਤੂੰ ਫ੍ਰੀ ਚੁਕਾਏਂਗਾ ਸਾਨੂੰ। ਤਾਂ ਮਿੱਤਰੋ, ਜੇਕਰ ਅੱਜ ਤੋਂ ਮੈਂ 5-7 ਦਿਨਾਂ ਨੂੰ ਵੱਢਾਂ ਤਾਂ 150 ਰੁਪਏ ਮੰਨ ਕੇ ਚੱਲੋ ਤੁਸੀਂ, 6 ਕੁਆਂਟਲ ਟਰਾਲੀ 'ਚ ਤੂੜੀ ਨਿਕਲਦੀ ਆ, ਹੈਂ? ਤੇ ਲਗਭਗ ਲਾ ਲਓ ਵੀ 600 ਹੋ ਗਿਆ ਤੇ ਤੁਹਾਨੂੰ 900 ਰੁਪਈਆ ਤਾਂ ਚਲੋ ਤੂੜੀ ਹੋਈ, ਤੇ 1000 ਰੁਪਈਆ ਤੇ ਬਣਵਾਈ ਮੰਗੀ ਜਾਂਦੇ ਤੂੜੀ ਵਾਲੇ, ਤੇ 300 ਰੁਪਈਆ ਮੇਰੇ ਕੋਲ ਟਰੈਕਟਰ ਹੈ ਨਹੀਂ, ਘਰੇ ਛੱਡ ਕੇ ਆਊਗਾ, ਤੇ 350 ਅੰਦਰ ਕਿਰਾਈ ਮੰਗੀ ਜਾਂਦੇ ਆ। ਤੇ ਮੈਨੂੰ ਤਾਂ ਟਰਾਲੀ ਪੈ ਗਈ 1700 ਤੇ ਵਿਕੀ ਮੇਰੀ 900 ਨੂੰ, ਤੇ ਮੈਂ ਢੂਏ 'ਚ ਲੈਣੀ ਤੂੜੀ। ਤਾਂ ਮਿੱਤਰੋ, ਇਸ ਵਕਤ ਜਿਨ੍ਹਾਂ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਨੇ, ਉਹ ਵੀ ਰੋਈ ਜਾਂਦੇ ਨੇ।
ਹਰੇਕ ਬੰਦਾ ਇਹ ਕਹਿੰਦਾ ਵੀ ਬਾਈ ਜੀ ਅੱਧ 'ਚ ਬਣਾ ਦੇ। ਮੈਂ ਕਹਿੰਦਾ ਵੀ ਮੇਰੀਆਂ 5-6, 10 ਟਰਾਲੀਆਂ ਬਣਨਗੀਆਂ, ਚਾਰ ਮੈਨੂੰ ਦੇ ਦੇ, ਛੇ ਆਪਦੀਆਂ ਲੈ ਜੀ। ਜੇਕਰ ਕੋਈ ਬਣਾਉਣ ਦਾ ਚਾਹਵਾਨ ਤਾਂ ਬਣਾ ਲੇ। ਤਾਂ ਮਿੱਤਰੋ, ਇਸ ਵਾਰ ਤਾਂ ਤੂੜੀ ਵਿੱਚ ਵੀ ਕਿਸੇ ਨੂੰ ਕੁਝ ਨਹੀਂ ਬਚਣਾ। ਇਸ ਕਰਕੇ ਕੁੱਲ ਮਿਲਾ ਕੇ ਵੀ ਜੇਕਰ ਤੁਸੀਂ ਪੈਲੀ ਠੇਕੇ ਲੈਣੀ ਆ ਤਾਂ ਤੁਸੀਂ ਆਪਦੇ ਹਿਸਾਬ ਕਿਤਾਬ ਲਾ ਕੇ ਲੈਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਚੌਲ ਵੀ ਮਿੱਲਾਂ ਕੋਲੇ ਵਾਧੂ ਆ ਤੇ ਕਣਕ ਓਨਾ ਕੋਟਾ ਪੂਰਾ ਨਹੀਂ ਕਰਦੀ। ਤੇ ਜੇਕਰ ਤੁਸੀਂ ਠੇਕੇ ਵਾਲੀ ਜ਼ਮੀਨ ਲੈਣੀ ਤਾਂ ਉੱਥੇ ਹਾਈਬ੍ਰਿਡ ਤੋਂ ਗੱਲ ਵਾਰਾ ਨਹੀਂ ਖਾਂਦੀ, ਕਿਉਂਕਿ ਠੇਕਾ ਬਚਾਊ, ਹਾਈਬ੍ਰਿਡ ਬਚਾਊ। ਹਾਈਬ੍ਰਿਡ ਝੋਨਾ ਬਾਈ ਜੀ ਘੱਟ ਖਰਚੇ 'ਚ ਨਿਕਲਦਾ, ਵੱਧ ਨਿਕਲਦਾ ਤੇ ਬਾਕੀ ਝੋਨੇ ਜਿਹੜੇ ਉਹਦੇ ਬਰਾਬਰ ਨਿਕਲ ਨਹੀਂ ਸਕਦੇ। ਪੂਸਾ 44 ਬਹਿਣ ਆ, ਹਾਈਬ੍ਰਿਡ ਬਹਿਣ ਆ ਤੇ ਸਰਕਾਰ ਕਹਿੰਦੀ ਵੀ ਲੈਣਾ ਨਹੀਂ। ਹੁਣ ਇਹ ਤੁਸੀਂ ਸੋਚਣਾ ਬਾਈ ਜੀ, ਜੇਕਰ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੀ ਬਾਸਮਤੀ ਦਾ ਰੇਟ ਵਧੂਗਾ ਤੇ ਤੁਸੀਂ ਪੈਲੀ ਠੇਕੇ ਲੈ ਸਕਦੇ ਜੇ। ਝੋਨਾ ਤੁਹਾਡਾ ਪਰਮਲ 14, 126, 131, 100-100 ਮਣ ਟੱਪਦਾ ਤੇ ਤੁਸੀਂ ਪੈਲੀ ਠੇਕੇ ਲੈ ਸਕਦੇ ਜੇ। ਲਗਭਗ ਇਸ ਵਕਤ 50% ਹਜੇ ਪੈਲੀਆਂ ਠੇਕੇ ਚੜ੍ਹੀਆਂ ਨਹੀਂ ਤੇ 50% ਚੜ੍ਹ ਚੁੱਕੀਆਂ ਨੇ। ਇਹ ਵੀ ਹੈਰਾਨੀ ਵਾਲੀ ਗੱਲ ਆ ਵੀ 85-86 ਹਜ਼ਾਰ ਨੂੰ ਵੀ ਸਾਡੇ ਪਿੰਡ ਪੈਲੀ ਠੇਕੇ ਚੜ੍ਹ ਚੁੱਕੀ ਹੈ ਤੇ ਉਹਨਾਂ ਨੇ ਘਰੇ ਜਾ ਕੇ ਨਹੀਂ ਦਿੱਤੀ, ਲੋਕਾਂ ਨੇ ਘਰੇ ਜਾ ਕੇ ਧੱਕੇ ਨਾਲ ਸਾਈਆਂ ਦਿੱਤੀਆਂ ਨੇ। ਹੁਣ ਇਹਦੇ 'ਚ ਠੇਕੇ ਦੇਣ ਵਾਲਾ ਤਾਂ ਕਸੂਰਵਾਰ ਹੈ ਹੀ ਨਹੀਂ, ਕਿਉਂਕਿ ਮੇਰੇ ਕੋਲ ਵੀ ਹੁੰਦੀ ਤਾਂ ਮੈਂ ਤਾਂ 90,000 ਨੂੰ ਦਿੰਦਾ, ਮੈਂ ਕਿਉਂ ਘੱਟ ਦਊਂ?